ਤੇ ਹੁਣ ਆਪਾਂ ਉਸ ਤਰਫ ਪਹੁੰਚਦੇ ਹਾਂ ਜਿਸ ਜਗ੍ਹਾ ਤੇ ਆਏ ਹੋਏ ਨੇ ਪਰਮਿੰਦਰ ਡੂਮਛੇੜੀ। ਦੇਖੋ ਜੀ, ਜਿਹੜੇ ਮੇਲੇ ਨੇ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦੇ ਨੇ ਜ਼ਿਆਦਾਤਰ। ਤੇ ਪਹੁੰਚਦੇ ਹੁਣ ਦੇਖਦੇ ਹਾਂ ਆਪਾਂ।
ਮਾਂਗਾ ਵੀ ਆਏ ਤੇ ਦੂਜਾ ਆਲਮਗੀਰ ਵਾਲਾ ਵੀ ਆ ਜਾਵੇ ਤੇ ਨਾਲ ਕਮੇਟੀ ਵਾਲੇ ਵੀ ਆ ਜਾਣ।
ਆਹ ਦੇਖੋ ਜੀ, ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ ਤੁਹਾਡੇ ਸਾਹਮਣੇ। ਪਹੁੰਚ ਗਿਆ ਇਸ ਜਗ੍ਹਾ ਤੇ।
ਹੁਣ ਜਿਹੜੇ ਸਮੇਂ ਦਾ ਇੰਤਜ਼ਾਰ ਸੀ।
ਕੀ ਹਾਲ ਹੈ ਜੀ? ਤੇ ਬਾਈ ਪਰਮਿੰਦਰ ਡੂਮਛੇੜੀ ਦੇਖ ਸਕਦੇ ਤੁਸੀਂ, ਇਹ ਨੇ ਬਾਈ ਪਰਮਿੰਦਰ ਡੂਮਛੇੜੀ। ਤੇ ਸਾਹਮਣੇ ਕੁਸ਼ਤੀ ਚੱਲ ਰਹੀ ਆ, ਇਸ ਦਾ ਵੀ ਆਨੰਦ ਮਾਣੋ। ਪਹਿਲਵਾਨ ਸਾਰੇ ਵਧੀਆ ਹੁੰਦੇ ਨੇ, ਪੂਰਾ ਜ਼ੋਰ ਲਾਉਂਦੇ ਨੇ, ਤੁਸੀਂ ਵੇਖ ਸਕਦੇ ਹੋ, ਕੋਈ ਮਾੜਾ ਨਹੀਂ ਹੁੰਦਾ ਹੈਗਾ।
ਕਾਲਾ ਹਰਿਆਣਾ ਅੰਦਰ ਆਵੇ ਵੀ, ਕਾਲਾ, ਕਾਲਾ ਪਹਿਲਵਾਨ ਹਰਿਆਣਾ ਅੰਦਰ ਆਵੇ ਕਿਰਪਾ ਕਰਕੇ।
ਤੇ ਦੇਖ ਸਕਦੇ ਹੋ, ਦੋ ਪੈਚ ਮਾਰ ਰਹੇ ਨੇ ਪਹਿਲਵਾਨ, ਆਪਣੇ ਆਪਣੇ ਦਾਅ ਪੈਚ ਲਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਪੂਰਾ ਜ਼ੋਰ ਲੱਗਾ ਹੋਇਆ ਪਹਿਲਵਾਨਾਂ ਦਾ।
Hello, hello.
ਹਾਂਜੀ, ਇਸ ਤਰਫ ਨਾ ਕੋਈ ਜਿਹੜੀ ਕੁਸ਼ਤੀ ਹੋਵੇਗੀ।
ਉਧਰ ਸਾਡੇ ਭਰਾ ਕੰਵਰਵੀਰ ਸਿੰਘ ਰਾਏ, ਆਲਮ ਭੱਟੀ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਤਹਿ ਦਿਲੋਂ। ਲੈ ਵੀ ਕਾਲਾ ਹਰਿਆਣੇ ਵਾਲਾ, ਐਵੇਂ ਵੀ ਕਾਲਾ। ਕੰਵਰਵੀਰ ਸਿੰਘ ਰਾਏ, ਦਲਵੀਰ ਸਿੰਘ ਭੱਟੀ ਸਾਡਾ ਭਰਾ ਤੇ ਨਾਲ।
ਪਹੁੰਚਦੇ ਆਪਾਂ ਅੱਗੇ ਨਾ ਪਰਮਿੰਦਰ ਡੂਮਛੇੜੀ ਨਾਲ ਦੇਖਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਵਿੱਚ ਪਰਮਿੰਦਰ ਡੂਮਛੇੜੀ।
ਇਹ ਨੇ ਜੀ ਪਰਮਿੰਦਰ ਡੂਮਛੜੀ, ਵੇਖ ਸਕਦੇ ਤੁਸੀਂ, ਮੰਨੇ ਪਰਮੰਨੇ ਪਹਿਲਵਾਨ ਨੇ। ਹਾਂਜੀ, ਇਹ ਬਹਾਦਰ ਵੀਰ ਨੇ ਪਿੰਡ ਮਣੀਪੁਰ ਤੋਂ।
ਗੁਰਦੀਪ ਚੀਕਾ ਜੀ ਅਖਾੜੇ ਪਾਸੇ ਜਾਵੇ। ਗੁਰਦੀਪ ਚੀਕਾ, ਹਰਕਿਸ਼ਨ ਨਾਲ ਕੁਸ਼ਤੀ ਹੈ ਜੀ।
ਇਹ ਨੇ ਜੀ ਵੀਰ, ਇਹ ਨੇ ਬਾਈ ਪਰਮਿੰਦਰ ਡੂਮਛੜੀ।
ਬਈ ਕਾਲਾ ਹਰਿਆਣਾ, ਕਾਲੇ ਕਿੱਧਰ ਚਲਾ ਗਿਆ? ਕਾਲੇ ਆਇਆ ਕੇਰਾਂ ਹਰਿਆਣੇ ਵਾਲਿਆ, ਪਰਮਿੰਦਰ ਨਾਲ ਦੋ ਹੱਥ ਦੇਖਣੇ ਆ ਤੇਰੇ ਅੱਜ। ਆਇਆ ਕੇਰਾਂ ਕਾਲਾ ਹਰਿਆਣੇ ਵਾਲਾ, ਆ ਜਾਵੇ। ਸੰਦੀਪ ਆਲਮਗੀਰ, ਅਸੀਸ ਡੁਮਛੇੜੀ, ਗੁਰਦੀਪ ਚੀਕਾ, ਹਰਕਿਸ਼ਨ ਵਿੱਚ ਖੜਾ ਜੀ, ਗੁਰਦੀਪ ਚੀਕਾ ਹੋਵੇ ਵੀਰੇ।
ਤੇ ਪਰਮਿੰਦਰ ਡੂਮਛੜੀ ਹੋ ਰਹੀ ਹੈ ਜੀ ਤਿਆਰੀ, ਵੇਖ ਸਕਦੇ ਹੋ ਤੁਸੀਂ। ਇਹ ਨੇ ਪਰਮਿੰਦਰ ਡੂਮਛੜੀ।
ਗੁਰਦੀਪ ਚੀਕਾ ਬਈ, ਗੁਰਦੀਪ ਚੀਕਾ।
ਕਰਕੇ ਬੇਨਤੀ ਹੈ ਜੀ।
ਉਧਰ ਸਾਡੇ ਹੈੱਡ ਗ੍ਰੰਥੀ ਸਾਹਿਬ ਪੈਸਾ ਫਿੱਕ ਪਵਾ ਦੇਵੇ ਕਿ ਕਰਕੇ ਕੋਲ ਜਵਾਨੋ ਜੋ ਹਾਰ ਜਾਏ ਬੰਦਾ ਨਾ, ਕਿ ਸਾਧੂ ਸੰਤ ਗਿਆਨੀ ਕਦੇ ਬੋਲਦੇ ਮੰਦਾ ਨਾ। ਉਹ ਸਾਧੂ ਸੰਤ ਗਿਆਨੀ ਕਦੇ ਬੋਲਦੇ ਮੰਦਾ ਨਾ, ਸਾਧੂ ਸੰਤ ਗਿਆਨੀ ਕਦੇ ਬੋਲਦੇ ਮੰਦਾ ਨਾ। ਆਹ ਤਿੰਨ ਚੀਜ਼ਾਂ ਨੇ ਜਿਹੜਾ ਜ਼ਿੰਦਗੀ 'ਚ ਸਹੀ ਚੱਲ ਗਿਆ, ਸੱਪ, ਸਾਹਣ ਤੇ ਸਾਧ, ਤਿੰਨ ਚੀਜ਼ਾਂ ਨਾ ਛੇੜੀਏ, ਸੱਪ, ਸਾਹਣ ਤੇ ਸਾਧ। ਜਾਕਰ ਦੇਵੀਗੜ੍ਹ ਦੇ ਤੇਜੀ ਬੋਹਾ, ਜਾਕਰ ਦੇਵੀਗੜ੍ਹ ਦੇ ਤੇਜੀ ਬੋਹਾ ਆ ਜਾਣ ਵੀ ਪਹਿਲਵਾਨ, ਜਾਕਰ ਦੇਵੀਗੜ੍ਹ ਦੇ ਤੇਜੀ ਬੋਹਾ। ਕਾਲੇ ਆਇਆ ਕਿਹੜਾ ਕਾਲਾ? ਪਹਿਲਾਂ ਤੀਜੀ ਝੰਡੀ ਦੇ ਮੱਲ ਆ ਜਾਣ ਜੀ। ਮਾਨਾ ਪਹਿਲਵਾਨ ਮਜੌਲੀ।
ਜਾਕਰ। ਓ ਬਾਈ, ਹਲੋ, ਸਾਈਡ ਤੇ ਯਾਰ।
ਕਾਲੇ ਆਇਆ ਕਿਹੜਾ ਯਾਰ ਕਿੱਧਰ ਹੈ?
ਹਾਂਜੀ, ਬਹੁਤ ਵਧੀਆ ਕੁਸ਼ਤੀ ਚੱਲ ਰਹੀ ਹੈ, ਤੁਸੀਂ ਵੇਖ ਸਕਦੇ ਹੋ।
ਲਓ 75,000 ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਆ। ਇੱਕ ਮਿੰਟ, ਮਾਨਾ ਮਜੋਲੀ ਵਾਲੇ ਹੱਥ ਖੜਾ ਕਰੀ ਕਿਰਾ। ਇਹ ਮਜੋਲੀ ਵਾਲਾ ਮਾਨਾ ਹੈ ਤੇ ਨੋਨੀ ਆਲਮਗੀਰ ਵਾਲਾ। ਲਓ ਇੱਕ ਵਾਰ ਤਾੜੀ ਮਾਰੋ ਜ਼ੋਰ ਦੇ ਕੇ। ਲਓ 75,000, ਉਹ 75,000, ਬੱਲੇ ਬੱਲੇ ਬੱਲੇ। ਇੱਧਰ 75,000 ਦੀ ਕੁਸ਼ਤੀ, 75,000 ਦੀ ਕੁਸ਼ਤੀ ਸ਼ੁਰੂ ਹੋਣ ਲੱਗੀ ਆ। ਉਹ ਬਾਕੀ ਬਾਹਰ ਹੋ ਜਾਓ। 75,000, 75, 75। ਲਾਓ ਪੌਣਾ ਲੱਖ, ਪੌਣਾ ਲੱਖ, ਪੌਣਾ ਲੱਖ, ਬੱਲੇ ਬੱਲੇ ਬੱਲੇ।
ਇਹ ਜਿਹੜੀ ਕੁਸ਼ਤੀ ਵੇਖ ਰਹੇ ਹੋ, 75,000 ਲੱਗਿਆ ਹੋਇਆ ਕੁਸ਼ਤੀ ਪਰ।
ਪੌਣੇ ਲੱਖ ਤੋਂ ਸ਼ੁਰੂਆਤ ਹੋਈ ਹੈ, ਪੌਣੇ ਲੱਖ ਤੋਂ। ਲਾਓ ਫਿਰ ਕੁਸ਼ਤੀ ਵੀ ਲੈ ਵੀ ਗਿਆਨੀਆਂ, ਪੌਣੇ ਲੱਖ ਤੋਂ ਸ਼ੁਰੂ ਹੋਈ ਹੈ, ਪੌਣਾ ਲੱਖ, 50,000 ਦੇ 25, 75, ਉਹ ਬੱਲੇ ਬੱਲੇ ਬੱਲੇ, 75, 75, ਬੱਲੇ ਬੱਲੇ ਬੱਲੇ।
ਇਹ ਹੈ ਜੀ ਕਮਲ ਜੂਮਛੇੜੀ।
ਉਹਦੇ ਕੁਸ਼ਤੀ ਦਾ ਸਵਾਦ ਆਉਂਦਾ, ਇੱਕ ਵਾਰ ਤਾੜੀ ਮਾਰ ਲਓ। ਹਾਏ ਓ ਮੇਰੇ ਰੱਬਾ, ਮੇਲਾ ਸਫਲ ਹੈ। ਅੱਜ ਦੁਨੀਆ ਨੱਚ ਨੱਚ ਉੱਠਦੀ ਹੈ ਕਿਉਂਕਿ ਮੇਲੇ ਗੱਲਾਂ ਵੱਖਰੀਆਂ ਨੇ।
ਇਹ ਨੇ ਜੀ ਕਮਲ ਜੂਮਛੇੜੀ, ਬਹੁਤ ਵਧੀਆ ਪਹਿਲਵਾਨ ਨੇ।
ਉਹ 21 ਦੇ 31 ਪੈਂਦੇ ਆ, 21 ਦੇ 31 ਤੇ 21 ਪਾਉਣ ਸ਼ਰੀਕ ਤਾਂ 31 ਪਾਉਣੀ ਪੈਂਦੀ ਆ। ਉਹ ਜੇ ਕੋਈ ਖੰਘ ਬਣਾਉਟੀ ਖੰਘੇ ਲਾਛੜੂ ਵਾਲਿਆ, ਖੰਘ ਹਟਾਉਣੀ ਪੈਂਦੀ ਆ। ਅੱਜ ਖੰਘਾਂ ਹਟਦੀਆਂ, ਅੱਜ ਹਿੱਕ ਤੇ ਧੀਰੇ ਰਲਦੇ ਆ।
ਇਹ ਨੇ ਕਮਲ ਡੂਮਛੇੜੀ, ਬਹੁਤ ਵਧੀਆ ਪਹਿਲਵਾਨ ਨੇ।
ਉਹ ਪਰਵਿੰਦਰ ਸੱਦਿਆ ਹੋਇਆ, ਕਿਸੇ ਗੱਲੋਂ ਸੱਦਿਆ, ਪਰਵਿੰਦਰ ਵੀ ਕਿਸੇ ਗੱਲੋਂ ਸੱਦਿਆ। ਅੱਜ ਗੱਲਾਂ ਟਿਕਾਣੇ ਲੱਗਦੀਆਂ।
ਹੈਲੋ। ਪਿੰਡ ਬਹਿਲੋਲਪੁਰ ਪਹੁੰਚੇ ਹੋਏ ਆ, ਜਿੱਥੇ ਕਿ ਤੁਸੀਂ ਵੇਖ ਰਹੇ ਹੋ।
ਬਾਈ ਪ੍ਰਵਿੰਦਰ ਦੀ ਕੁਸ਼ਤੀ ਤੋਂ ਬਾਅਦ 1,21,000 ਦੀ ਕੁਸ਼ਤੀ ਕਮਲ ਦੀ ਹੋਣੀ ਆ। 1,21,000, 1,21,000, ਉਹ ਮਾਰਦੋ ਤਾੜੀਆਂ। ਹੁਣ ਦਾ ਸਮਾਂ 5 ਤੋਂ ਬਾਅਦ ਵਾਲਾ ਹੋ ਗਿਆ ਕਿ ਤੰਗ ਕਰਦੇ ਆ ਦਾਰੂ ਵਾਲੇ ਕੀੜੇ। ਉਹ 5 ਤੋਂ ਬਾਅਦ ਵਾਲਾ ਸਮਾਂ ਹੋ ਗਿਆ, ਜਦੋਂ ਦਾਰੂ ਦਾ ਨਾਂ ਲਿਆ ਕਈਆਂ ਦਾ ਚਿੱਤ ਘਾਊ ਘਾਊ ਜਿਹਾ ਕਰਨ ਲੱਗ ਗਿਆ, ਘਾਊ ਘਾਊ ਜਿਹਾ ਕਰਨ ਲੱਗ ਗਿਆ। ਲਓ ਕਿ ਬੱਲੇ ਬੱਲੇ ਹੋਈ ਪਈ ਆ। ਅੱਜ ਮੇਲਾ ਪੂਰਾ ਬਣਿਆ ਹੋਇਆ, ਠਾਠਾਂ ਮਾਰਦਾ ਇਕੱਠ ਹੈ। ਆਓ ਕਿ ਚੱਲ ਚੱਲੀਏ ਜੱਟ ਦੇ ਮੇਲੇ, ਕਿ ਮੁੰਡਾ ਤੇਰਾ ਮੈਂ ਚੱਕ ਲੂੰ। ਉਹ ਅੱਜ ਮੇਲਾ ਬਹਿਲੋਲਪੁਰਾ ਦਾ ਚੱਲ।
ਅੱਜ ਇਕੱਠ ਪੂਰਾ ਧੱਕ ਪਈ ਹੋਈ ਹੈ। ਜਿਹੜੇ ਕਹਿੰਦੇ ਆ, ਜਿਵੇਂ ਅੱਜ ਕੱਲ੍ਹ ਦੀ ਮੰਡੀਰ ਕਹਿੰਦੀ ਹੈ, ਸਿਰਾ ਹੋ ਗਿਆ, ਐਂਡ ਹੋ ਗਿਆ, ਅੱਤ ਹੋ ਗਈ ਹੈ, ਉਹ ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਕਿਉਂ ਬਾਈ, ਹੁੰਦੀ ਹੈ ਐਂਡ? ਆਓ ਬੱਲੇ ਬੱਲੇ, ਮੇਲਾ ਸਫਲਾ, ਮੇਲਾ ਸਫਲਾ, ਬੱਲੇ ਬੱਲੇ ਹੋਈ ਪਈ ਹੈ। ਇਹਨਾਂ ਪਰਵਿੰਦਰ ਵੀ ਕਿਸੇ ਗੱਲੋਂ ਸੱਦਿਆ, ਪਰਵਿੰਦਰ ਵੀ ਕਿਸੇ ਗੱਲੋਂ ਸੱਦਿਆ, ਕਹਿੰਦੇ ਕਮਲਾ ਵੀ ਕਿਸੇ ਗੱਲੋਂ ਹੀ ਸੱਦਿਆ। ਸਾਰੀਆਂ ਗਰਾਰੀਆਂ ਦੇ ਦੰਦੇ ਭੁਰਦੇ ਆ ਅੱਜ। ਇਹਨੂੰ ਕਹਿੰਦੇ ਆ ਕਿ ਗੱਲ ਗੱਲ ਦੇ ਗਰਾਰੀ ਅੜਦੀ ਆ, ਐਵੇਂ ਨਹੀਂ ਦੁਨੀਆ ਦੁਨੀਆ ਚੱਲਦੀ ਆ। ਉਹ ਲੱਖੂ ਵਾਲਿਆ, ਗੱਲ ਗੱਲ ਦੇ ਗਰਾਰੀ ਅੜਦੀ ਆ, ਉਹ ਗੱਲ ਗੱਲ ਦੇ ਗਰਾਰੀ ਅੜਦੀ ਆ। ਅੱਜ ਗਰਾਰੀਆਂ ਦੇ ਦੰਦੇ ਭੁਰਦੇ ਆ। ਲਓ ਬਾਈ, ਜੇ ਗੱਲਾਂ ਦਾ ਸਵਾਦ ਆਉਂਦਾ, ਇੱਕ ਤਾੜੀ ਤਾਂ ਅਸੀਂ ਮਾਰ ਦਿਓ। ਓ ਬਹੁਤ ਸਵਾਦ ਵੱਖਰਾ ਹੈ, ਮੇਲਾ ਬੰਨ ਪਿਆ, ਨਾ ਝੂਠੇ ਆ ਲੋਕ। ਉਹ ਬੱਲੇ ਬੱਲੇ ਹੋਈ ਪਈ ਆ ਨਾ ਨਹੀਂ ਰਸਾ।
ਸਾਡੇ ਇਹਨਾਂ ਦੇ ਭਰਾਵਾਂ ਦਾ ਸਹਿਯੋਗ ਲੱਕੀ ਤਰਨਜੀਤ ਸਿੰਘ ਯਾਰ।
ਬਾਈ ਪਰਵਿੰਦਰ ਬਾਈ ਆਇਓ ਕਿ ਇੱਧਰੋਂ? ਪਰਵਿੰਦਰ ਬਾਈ ਆਇਓ ਕਿਰਾ? ਬਾਈ, ਜਿਹੜੇ ਭਲਵਾਨ ਪਰਚੀਆਂ ਲਿਖੀ ਹੋਈਆਂ, ਮੇਰੇ ਕੋਲੇ ਕਿਸੇ ਦੀ ਪਰਚੀ ਨਹੀਂ, ਮੈਨੂੰ ਆਪਣਾ ਕੰਮ ਕਰ ਦਿਓ ਕਿਰਾ। ਹੁਣ ਗੱਲਾਂ ਦੂਜੇ ਪਾਸੇ ਨੂੰ ਤੁਰ ਪਿਆ। ਹੁਣ ਸਟੇਸ਼ਨ ਜਲੰਧਰ ਵਾਲਾ ਚੱਲ ਗਿਆ, ਜਿਹੜਾ ਪਹਿਲਾਂ ਟੀਏ ਨਾਲ ਚੱਲਦਾ ਸੀ ਨਾ, ਸਾਈਡਾਂ ਚੇਂਜ ਕਰ ਕਰ, ਉਹ ਜਲੰਧਰ ਵਾਲਾ ਸਟੇਸ਼ਨ ਚੱਲ ਗਿਆ। ਦੌਰ ਪੁਰਾਣਾ ਦਾ, ਪੁਰਾਣਾ ਦਾ ਦੌਰ ਚੱਲ ਗਿਆ। ਅੱਜ ਸਾਡੇ ਉਹ ਬਾਪੂ ਬੈਠੇ ਆ। ਕਿਹੜੇ ਬਾਪੂ?
ਭਾਈ ਜੀ, ਬੰਦ ਕਰੀ ਇੱਕ ਮਿੰਟ। ਹੈਲੋ, ਆ ਕਮੇਟੀ ਵਾਲੇ ਵੀਰ ਆਇਓ ਮਾੜਾ ਜਿਹਾ ਯਾਰ। ਜਾਓ, ਆ ਪ੍ਰਵਿੰਦਰ ਦੀ ਕੁਸ਼ਤੀ ਸ਼ੁਰੂ ਕਰਾ ਲਓ ਜਾਂ ਬੁਲਾਓ ਨੂੰ। ਕਮੇਟੀ ਵਾਲੇ ਆਇਓ ਯਾਰ ਇੱਕ ਵਾਰੀ।
ਭਾਈ ਕਮੇਟੀ ਵਾਲੇ ਵੀ ਆ ਜਾਣ।
ਕਮਲ ਦੀ ਕੁਸ਼ਤੀ ਬਾਈ ਪਰਵਿੰਦਰ ਤੋਂ ਬਾਅਦ ਹੋਊਗੀ, ਪਹਿਲਾਂ ਨਹੀਂ ਹੁੰਦੀ। ਕਮਲ ਡੂਮਛੇੜੀ ਬਾਅਦ ਚੋਂ ਕੁਸ਼ਤੀ ਹੋਊਗੀ ਉਹ।
ਬਾਈ ਕੁਸ਼ਤੀ ਕਾਹਦੀ?
ਦੋਹੇ ਝੰਡੀਆਂ 1,21,000 ਦੀਆਂ। ਪਹਿਲਾਂ ਬਾਈ ਪਰਵਿੰਦਰ ਦੀ ਹੈ ਜੀ, ਉਹਦੇ ਬਾਅਦ ਕਮਲਜੀਤ ਡੂਮਛੇੜੀ ਦੀ।
ਬਾਈ ਕੁਸ਼ਤੀ ਕਾਹਦੀ? ਇਹਦਾ ਭਰਿੰਡਾਂ ਦਾ ਖੱਖਰ ਛੇੜ ਲਿਆ। ਕੁਸ਼ਤੀਆਂ ਕਾਹਦੀਆਂ? ਇਹਦਾ ਭਰਿੰਡਾਂ ਦਾ ਛੱਤਾ ਛੇੜਨ ਵਾਲੀ ਗੱਲ ਹੋ ਗਈ ਹੈ। ਅੱਜ ਪੂਰਾ ਪੂਰਾ ਧੂਆਂ ਨਿਕਲਦਾ। ਅੱਜ ਜਿਵੇਂ ਬਠਿੰਡੇ ਆ ਥਰਮਲ ਪਲਾਂਟ ਧੂਆਂ ਮਾਰਦਾ, ਐਵੇਂ ਗੱਡੀਆਂ ਕੱਚਾ ਧੂਆਂ ਮਾਰਨਗੀਆਂ। ਲਓ, ਕਿਉਂਕਿ ਪਹਿਲਵਾਨ ਸਾਰੇ ਤਕੜੇ ਸੱਦੇ ਹੋਏ ਆ। ਅੱਜ ਉਹ ਹੀ ਨਹੀਂ 5-7 ਲੱਖ ਦਾ ਬਜਟ ਲਾਇਆ, 5-7 ਲੱਖ ਦਾ ਬਜਟ ਕਿਸੇ ਗੱਲੋਂ ਖਰਚਿਆ ਐਨੇ।
ਬਾਈ ਕਮੇਟੀ ਵਾਲੇ ਆ ਜਾਣ, 2 ਮਿੰਟ ਲਈ ਆ ਜਾਣ ਭਾਵੇਂ।
ਭਾਈ ਸੁਖਦੀਪ, ਸੁਖਦੀਪ, ਸਾਰਾ ਕੁਝ ਛੱਡ ਕੇ ਇੱਕ ਵਾਰੀ ਆ ਜਾਓ ਯਾਰ ਉਰੇ ਨੂੰ। ਸੁਖਦੀਪ।
ਵਾਹ, ਅੱਜ ਬੱਲੇ ਬੱਲੇ ਹੋਈ ਪਈ ਹੈ, ਕਿਉਂਕਿ ਬਹਿਲੋਲਪੁਰ ਦੀ ਧਰਤੀ ਹੈ। ਲੈ ਵੀ ਜੇ ਗੱਲਾਂ ਸੱਚੀਆਂ ਲੱਗੀਆਂ, ਤਾੜੀ ਫੇਰ ਮਾਰਿਓ ਕਿ ਬੋਲੀ ਪਿਆਰ ਤੇ ਨੇਕੀ, ਬੱਲੇ ਬੱਲੇ ਹੋਈ ਪਈ ਹੈ ਕਿ ਘਰ ਦੀ ਫੁੱਟ, ਚੋਰਾਂ ਦੀ ਲੁੱਟ, ਉਹ ਪੁਲਿਸ ਦੀ ਕੁੱਟ ਖੁੰਝੇ ਲਾ ਦਿੰਦੀ, ਉਹ ਵਿਗੜੀ ਰੰਨ, ਚੋਰੀ ਦੀ ਕੰਧ, ਲੜਾਕੀ ਜੰਗ ਪਵਾੜੇ ਪਾ ਦਿੰਦੀ ਕਿ ਧੱਕੇ ਨਾਲ ਪੰਗੇ, ਚੋਰੀ ਦੇ ਧੰਦੇ ਤੇ ਮਾੜੇ ਬੰਦੇ ਤੋਂ ਰੱਖਣੀ ਦੂਰੀ ਚਾਹੀਦੀ। ਲੜਦੀ ਕੁਸ਼ਤੀ, ਪੱਟਣੀ ਝੰਡੀ, ਉਹ ਲੱਛੜੂ ਵਾਲਿਆ ਤਾਕਤ ਪੂਰੀ ਚਾਹੀਦੀ। ਲੜਦੀ ਕੁਸ਼ਤੀ ਤੇ ਪੱਟਣੀ ਝੰਡੀ, ਲੱਛੜੂ ਵਾਲਿਆ ਤਾਕਤ ਪੂਰੀ ਚਾਹੀਦੀ। ਉਹ ਜੇ ਗੱਲਾਂ ਵਧੀਆ ਲੱਗੀਆਂ, ਇੱਕ ਤਾੜੀ ਮਾਰ ਲਓ ਜ਼ੋਰ ਦੇ ਕੇ।